ਯਾਰ ਤੁਸੀਂ ਵੀਡੀਓ ਪਾ
ਤੁਸੀਂ ਵੀਡੀਓ ਹੀ ਪਾਉਣੀ ਹੈਗੀ ਵੀ ਜਦੋਂ ਆਰਡਰ ਕਰਨਾ
ਆਪਾਂ ਲਿਆ ਕੇ ਨਹੀਂ ਆਪਣਾ ਉਹ ਵੀ ਕਲਰ ਦਾ ਚੱਕਰ ਪੈਂਦਾ ਨਾ ਵੀ ਕਲਰ ਕਿਹੜਾ ਮੈਚ ਹੋਣਾ ਏ।
ਹਾਂ, ਵੀ ਫਿਰ ਉਹ ਕਲਰ ਮੰਗਣਗੇ।
ਕਲਰ ਦਾ ਕਈ ਵਾਰੀ ਮੈਚ।
ਫਿਰ ਤਾਂ ਬਿਨਾਂ ਨਹੀਂ ਬਣੂ ਲੈਣੇ ਤਾਂ ਵੀਡੀਓ। ਸਵੇਰੇ ਸਵੇਰੇ।
ਆਪਾਂ ਵੀ ਸ਼ਾਮ ਨੂੰ ਅੱਜ ਗੁਰਦੁਆਰਾ ਸਾਹਿਬ ਜਾਣਾ, ਠੀਕ ਹੈ? ਮਸਤੂਆਣਾ ਸਾਹਿਬ ਜਾਣਾ ਅੱਜ।
ਸਾਰੇ ਸਵੇਰੇ ਜਾਂਦੇ, ਤੂੰ ਸ਼ਾਮ ਨੂੰ ਜਾਇਆ ਕਰ।
ਆਪਾਂ ਫਿਰ ਉੱਠਿਆ ਥੋੜਾ ਜਿਹਾ, ਬਾਬੇ ਨੂੰ ਪਤਾ ਸਾਡਾ।
ਅਸੀਂ ਅੱਜ ਗਏ ਸੀ ਜੀ ਸਵੇਰੇ ਸਵੇਰੇ।
ਤੁਸੀਂ ਜਾਏ ਸੀ?
ਹਾਂ।
ਹੋਰ ਤੁਸੀਂ ਦੇਖੀ ਮੈਨੂੰ।
ਮੁਸਕਾਨ ਨੇ ਹਿੰਮਤ ਕਰੀ, ਮੈਂ ਤਾਂ ਉੱਠਿਆ ਨਹੀਂ ਗਿਆ ਜਦੋਂ ਮੈਂ ਧੁੰਦ ਦੇਖੀ।
ਅੱਛਾ ਜੀ।
ਮੈਂ ਕਿਹਾ ਮੁਸਕਾਨ ਠੰਡ ਲੱਗਦੀ, ਕਹਿੰਦੀ ਮੰਮਾ ਬਸ ਮੈਂ ਤਾਂ ਗਿੱਜਰ ਲਾਈ ਨਾ ਲਾ ਹੁਣ ਉੱਠ ਕੇ।
ਜਦੋਂ ਕੋਈ ਹਿੰਮਤ ਜਿਹਦੇ ਫਿਰ ਤਾਂ ਬੰਦਾ ਉੱਠ ਜਾਂਦਾ ਏ।
ਹੋਰ।
ਹੋਰ ਨਹੀਂ, ਵੈਸੇ ਮੈਂ ਮੈਨੂੰ ਡਾਕਟਰ ਨੇ ਕਿਹਾ ਵੀ ਆਪਣਾ ਸ਼ਡਿਊਲ ਚੇਂਜ ਕਰ, ਹੁਣ ਚੇਂਜ ਕਰਨਾ ਪੈਣਾ। ਮਿਸਤਰੀ ਆ ਵੀ ਗਏ ਅੰਦਰ ਉੱਧਰ,
ਉਹ
ਚੱਲ ਉਹਦੇ ਮੈਨੂੰ ਲੱਗਦਾ ਨਿਬੜ ਗਿਆ।
ਥੋੜੇ ਰਹਿ ਗਏ ਇਹਨਾਂ ਦੇ ਕੰਮ ਵੀ। ਹਾਏ, ਕਿੰਨਾ ਵਧੀਆ ਲੱਗ ਰਿਹਾ ਪਾਠ ਤੋਂ ਨਾ, ਮੈਨੂੰ ਗਰਮੀ ਬੜੀ ਲੱਗੀ ਜਾਂਦੀ ਤੇ
ਕੋਟੀ ਲਾ ਲਾ ਕੇ।
ਉਹ ਸੱਚੀ ਗੱਲ ਲਾਹਣ ਵਾਲੇ ਕੰਮ ਹੋਇਆ ਪਿਆ ਏ। ਚਲ ਠੀਕ ਹੈ ਜੀ, ਆਪਾਂ ਚਾਹ ਦੁੱਧ ਧਰਿਆ ਹੋਇਆ, ਮੈਂ ਦੁੱਧ ਦੇਖ ਲਈ, ਦੁੱਧ ਧਰਿਆ ਹੋਇਆ, ਦੁੱਧ ਦੇਖ ਲਈ। ਚੁੰਦਰਾ ਮੰਗਾਓ ਕਿਸੇ ਨੂੰ, ਸਫਾਈ ਕਰੀਏ ਸਾਰੀ ਬਜਰੀ ਉਰੇ ਸਾਰੀ ਖਿਲਾਰ ਦਿੰਦੇ ਰੇਤਾ ਬਜਰੀ। ਕੰਮ ਤਾਂ ਵਿਆਹ, ਹੋਰ ਕੀ ਕਰਨਾ ਇਹਨੂੰ?
ਕਰਾਂ ਕੁਛ ਨਾ ਕੁਛ।
ਹੈ ਕੀ ਕਰਨਾ? ਕਿਸੇ ਨੇ ਕੁਛ ਨਹੀਂ ਕਰਨਾ ਹੈਗਾ, ਮੇਰੇ ਤੋਂ ਹੀ ਬੋਰੀਆਂ ਭਰਾਉਣੀਆਂ ਨੇ ਤੁਸੀਂ। ਹਾਂ, ਮੈਂ ਤਾਂ ਲੈ ਕੇ ਮੈਂ ਤਾਂ ਲੈ ਕੇ ਕਈ ਹੁਣ ਖਿਲਾਰ ਦੇਣੀ ਸਾਰੀ, ਪੱਧਰਾ ਕਰ ਦੇਣੀ ਸਾਰਾ, ਦੇਖਿਓ।
ਤੇਰੇ ਕੋਲ ਭਰਾਉਂਗਾ, ਤੇਰੇ ਕੋਲ ਹੀ ਭਰਾਉ।
ਲੈ ਜੀ, ਸੁਰਿੰਦਰ ਕਹਿੰਦੀ ਆ ਲੈ ਲਾਂਗੇ ਅਸੀਂ ਚਾਦਰਾਂ, ਉਹਨੂੰ ਪੁੱਛ ਕੇ ਨਿੱਕੇ ਭਾਜੀ ਨੂੰ ਇੱਕ ਵਾਰੀ ਵੀ ਲੈਣੀਆਂ ਨੇ, ਕਿਵੇਂ ਕਰਨੀਆਂ ਨੇ।
ਹੂੰ।
ਉਧਰ ਦੀ ਜਾ ਕੇ ਬਣਾਓ ਆਪਣਾ ਬੁਟੀਕ ਆ ਵਿੱਚ।
ਤੇ ਲਓ ਜੀ, ਦਿਨ ਦੀ ਸ਼ੁਰੂਆਤ ਅਮਨ ਨੇ ਕਰਤੀ ਝਾੜੂ ਨਾਲ। ਹੂੰ। ਬੁਟੀਕ ਦੇ ਅੱਗੇ ਝਾੜੂ ਲਾਤਾ ਅਮਨ ਨੇ ਅੱਜ।
ਬੱਸ ਵੀ ਆ ਗਈ ਉਧਰ।
ਹਾਰਨ ਮਾਰਦੀ ਆਉਂਦੀ ਬੱਸ ਵੀ।
ਕਿੰਨਾ ਵਧੀਆ ਲੱਗਦਾ ਸੀ ਨਾ ਪਹਿਲਾਂ ਨਾ ਵੀ ਇੰਨੇ ਵਜੇ ਬੱਸ ਆਉਣੀ ਏ, ਜੇ ਸ਼ਹਿਰ ਜਾਣਾ ਹੁੰਦਾ ਸੀ।
ਹਾਂ,
ਸਾਡੇ ਪਿੰਡ ਚੌਧਰੀ ਇੱਕੋ ਹੀ ਬੱਸ ਆਉਂਦੀ ਸਵੇਰੇ ਸਾਢੇ ਨੌ ਵਜੇ, ਤੇ ਬੜਾ ਭੱਜ ਭੱਜ ਕੇ ਕੰਮ ਨਿਬੇੜਨਾ ਸੀ ਵੀ ਬੱਸ ਤੇ ਜਾਣਾ। ਫਿਰ ਉਹ ਬੱਸ ਸ਼ਾਮੀ ਪੰਜ ਵਜੇ ਵਾਪਸ ਆਉਂਦੀ, ਪੰਜ ਵਜੇ ਵਾਪਸ ਵੀ ਉਸੇ ਬੱਸ ਤੇ ਆਉਣਾ।
ਤੇ ਹੁਣ ਤਾਂ ਟ੍ਰੇਨਾਂ ਦਾ ਸਫ਼ਰ ਵੀ ਕਦੇ ਕੀਤਾ ਨਹੀਂ ਆਪਾਂ ਨੇ ਨਾ, ਕਾਫੀ ਟਾਈਮ ਹੋ ਗਿਆ।
ਹੁਣ ਤਾਂ ਟਾਈਮ ਬਹੁਤ ਹੋ ਗਿਆ ਸਫ਼ਰ ਟ੍ਰੇਨ ਤੇ ਕੀਤੇ ਨੂੰ, ਹੁਣ ਤਾਂ ਜੀ ਨਹੀਂ ਕਰਦਾ ਟ੍ਰੇਨ ਤੇ ਜਾਣਾ ਹੁੰਦਾ ਵੀ ਘਰੋਂ ਗੱਡੀ ਚੜੋ ਤੇ ਬਸ ਘਰੋਂ ਉਤਰੋ। ਮੈਂ ਸੋਚਦੀ ਸੀ ਕਿਤੇ ਜਾਣ ਦਾ, ਫਿਰ ਮੈਂ ਕਿਹਾ ਛੱਡ, ਕੰਮ ਬੁਟੀਕ ਦਾ ਕੰਮ ਬਹੁਤ ਖੜੇ ਨਾ ਮਗਰੋਂ ਕਿ ਨਹੀਂ।
ਹੂੰ। ਉੱਪਰੋਂ ਵੀ ਲਾਉਣਾ ਸੀ ਪੌੜੀਆਂ ਤੋਂ।
ਉੱਥੇ ਪੌੜੀਆਂ ਤੇ ਪੈਪ ਮਾਰਨਾ ਪੈਣਾ, ਉਹ ਮਿੱਟੀ ਉਤਰਦੀ ਨਹੀਂ ਹੈਗੀ, ਜਾਂ ਪੋਚਾ ਮਾਰਨਾ ਪੈਣਾ। ਪਰਾਂ ਹੋ ਜਾਓ ਇੱਧਰ ਨੂੰ। ਤੇ ਨੰਗੇ ਪੈਰ ਨਵਾਂ ਟਰੈਕ ਸੂਟ ਪਾਇਆ ਪ੍ਰਧਾਨ ਨੇ ਅੱਜ ਕਿਤੇ।
ਹੂੰ।
ਹੈਂ ਹੈ ਪ੍ਰਧਾਨ, ਮੈਂ ਟਰੈਕ ਸੂਟ ਪਾਇਆ ਕਿਸੇ ਗੱਲ ਨਾਲ ਹੀ ਪਾਇਆ, ਥੋੜੀ ਪਾਇਆ।
ਚਲ ਠੀਕ ਹੈ, ਮੈਂ ਆਪਣੇ ਕੰਮ ਕਰ ਲਾਂ।
ਰਾਤ ਤੁਹਾਡਾ ਤੇ ਨਵੀਂ ਦਾ ਸੇਮ ਸੇਮ ਹੀ ਹੋਇਆ ਪਿਆ ਸੀ, ਗ੍ਰੇ ਗ੍ਰੇ ਕਿ ਨਹੀਂ?
ਆਹੋ।
ਆਹੋ ਆਹੋ, ਨਵੀਂ ਕਹਿੰਦਾ ਆਹੋ।
ਆਪਾਂ ਨਵੀਂ ਵਾਲੀ ਬੋਲੀ ਬੋਲਣੀ ਹੈ।
ਨਵੀਂ ਪਤਾ ਕਿ ਕਦੀ ਕਦੀ ਪੰਜਾਬੀ ਬੋਲਦਾ ਨਾ ਵਿਚਾਰਾ, ਤਾਂ ਕਰਕੇ ਉਹ ਥੋੜਾ ਏਦਾਂ ਪੰਜਾਬੀ ਵੀ ਵੀ ਬੜੇ ਵਧੀਆ ਵਰਡ ਹੈ, ਭਰ ਭਰ ਕੇ ਨਹੀਂ ਮੂੰਹ ਚੋਂ ਨਿਕਲਦੇ ਹੈਗੇ, ਐਵੇਂ ਨਿਕਲਦੇ ਨੇ।
ਹਾਂ, ਜਸਵੀਰ ਦੀਦੀ ਵੀ ਐਂ ਕਰਦੀ ਆ ਆਹੋ। ਤੇ ਇੱਕ ਝੱਖੜ, ਬੜਾ ਝੱਖੜ ਆਇਆ।
ਸੁਰਿੰਦਰ ਭਾਜੀ ਨੂੰ ਪਸੰਦ ਆਇਆ ਤਾਂ
ਹਾਂ, ਤੇ ਝੱਖੜ ਵਰਡ ਨਾ ਹੁਣ ਕੋਈ ਕੋਈ ਬੋਲਦਾ, ਪਹਿਲਾਂ ਬਹੁਤ ਬੋਲਦੇ ਹੁੰਦੇ ਸੀ, ਆਪਣੇ ਵੀ ਇੱਧਰ ਬੋਲਦੇ ਸੀ, ਬਟ ਹੁਣ ਲੋਕੀ ਛੱਡੀ ਜਾਂਦੇ ਨੇ ਵਰਡਾਂ ਨੂੰ।
ਆਪਣੇ ਮਾਡਰਨ ਹੋਈ ਜਾਂਦੇ ਨੇ ਨਾ
ਹਾਂ,
ਸਾਰੇ, ਆਪੋ ਆਪਣੇ ਕਾਰੋਬਾਰਾਂ ਤੇ ਨਿਕਲ ਜਾਂਦੇ ਆ, ਲੱਗਦਾ ਕਿ ਫਿਰ ਕੋਈ ਦੋਧੀ ਦਾ ਕੰਮ, ਕੋਈ ਦਾ ਕੰਮ।
ਸਹੀ ਗੱਲ ਆ।
ਇੱਕ
ਹੁਣ ਆਹ ਰੋਡ ਚੱਲ ਸੋ ਚੱਲ ਚੱਲਣੀ ਹੈ ਸਵੇਰ ਅੱਠ ਨੂੰ ਤੱਕ, ਸ਼ਾਮ ਤੱਕ ਨਹੀਂ।
ਚੌਵੀ ਘੰਟੇ ਚੱਲੀ ਜਾਂਦੀ ਹੈ।
ਹਾਂ, ਬਟ ਰਾਤ ਨੂੰ ਥੋੜ੍ਹਾ ਜਿਹਾ ਉਹ ਹੋ ਜਾਂਦਾ, ਬਟ ਟਰੱਕਿੰਗ ਵਗੈਰਾ ਹੁੰਦੀ ਹੈ।
ਹਾਂ, ਰਾਤ ਨੂੰ ਧੁੰਦ ਪੈਣ ਕਰਕੇ ਹੋ ਜਾਣਾ ਏ।
ਤੇ ਸਵੇਰੇ ਤਾਂ ਬਸ ਇੱਕਦਮ ਹੀ, ਮਤਲਬ ਇੱਕ ਰੁਕਦਾ ਨਹੀਂ ਬਿਲਕੁਲ ਵੀ ਥੋੜ੍ਹੇ ਟਾਈਮ ਵਾਸਤੇ ਵੀ।
ਡਿਊਟੀ ਦੇ ਟਾਈਮ ਜ਼ਿਆਦਾ ਹੁੰਦਾ ਸਵੇਰੇ ਸ਼ਾਮ।
ਹਾਂ, ਬਾਕੀ ਤਕਰੀਬਨ ਚੱਲੀ ਜਾਂਦੀ ਰੋਡ ਇਹ, ਪਤਾ ਨਹੀਂ ਇੰਨੀ ਟ੍ਰੈਫਿਕ ਪਤਾ ਨਹੀਂ ਕਿਉਂ ਹੁੰਦੀ ਹੈ ਇੱਥੇ।
ਇਹ ਰੇਅਰ ਚਾਂਸ ਜਦੋਂ ਕੋਈ ਇਹ ਘਰੇ ਸ਼ਹਿਰ ਤੋਂ ਜਾਂਦੇ ਨੇ। ਜਦ ਤੁਸੀਂ ਕਰੋ ਫਿਰ ਅੰਦਰ ਕੰਮ, ਮੈਂ ਸਾਰੀ ਸਫਾਈ ਕਰਕੇ ਉਹ ਵੀ ਆਪਣਾ ਲਾ ਕੇ।
ਤੇ ਮਾਰਨਿੰਗ ਦੇ ਵੱਜ ਗਏ ਨੇ ਨੌ ਤੇ ਅੱਜ ਮੌਸਮ ਬਹੁਤ ਵਧੀਆ ਤੇ ਅੱਜ ਸੰਗਰਾਂਦ, ਤੇ ਸਾਰਿਆਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜਿਵੇਂ ਸੰਗਰਾਂਦ ਚੜ੍ਹਿਆ ਉਵੇਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ। ਅੱਜ ਪਹਿਲੀ ਧੁੰਦ, ਅੱਜ ਪਹਿਲੀ ਧੁੰਦ ਹੈ ਤੇ ਅੱਜ ਸੰਗਰਾਂਦ ਵੀ ਹੈ ਤੇ ਅੱਜ ਪੋਹ ਵੀ ਹੈ ਨਾ, ਪੋਹ ਵੀ ਚੜ੍ਹ ਗਿਆ ਅੱਜ।
ਤੇ ਪੋਹ ਚੜ ਗਿਆ ਨਾ ਕੁੰਦਰ? ਹਾਂ, ਪੋਹ ਚੜ ਗਿਆ ਅੱਜ। ਔਰ ਫਤਿਹਗੜ੍ਹ ਸਾਹਿਬ ਨਹੀਂ ਜਾਣਾ ਆਪਾਂ?
ਕੀ ਹੈਂ, ਚੱਲਾਂਗੇ।
ਫਤਿਹਗੜ੍ਹ ਸਾਹਿਬ ਨਹੀਂ ਜਾਣਾ? ਹੋਰ ਛੁੱਟੀਆਂ ਪੈਣ ਵਾਲੀਆਂ ਨੇ, ਬਸ ਮੱਥਾ ਟੇਕ ਕੇ ਤਾਂ ਆਉਣਾ, ਆਏ ਸਾਲ ਜਾਂਦੇ ਆ ਹਨਾ।
ਹੂੰ
ਦੇਖਦੇ ਆ ਬਾਕੀ ਕਦੋਂ ਪ੍ਰੋਗਰਾਮ ਬਣਦਾ ਤੇ ਫਤਿਹਗੜ੍ਹ ਸਾਹਿਬ ਵੀ ਜਾਣਾ ਏ। ਪਹਿਲਾਂ ਬਾਕੀ ਅੱਜ ਕੰਮ ਨਿਬੇੜੀਏ, ਕਿਉਂਕਿ ਬੁਟੀਕ ਤੇ ਸੁੱਖ ਨਾਲ ਹੁਣ ਕਸਟਮਰ ਡੇਲੀ ਦੀ ਡੇਲੀ ਵਧੀ ਜਾਂਦਾ ਕਿ ਨਹੀਂ? ਤੇ ਜਿਹੜੇ ਆਫਲਾਈਨ ਆਉਂਦੇ, ਜਿਹਨਾਂ ਦਾ ਸਾਨੂੰ ਨਹੀਂ ਪਤਾ ਲੱਗਦਾ ਹੈਗਾ, ਜਿਹੜੇ ਅਚਾਨਕ ਹੀ ਆਉਂਦੇ, ਸਾਨੂੰ ਸਰਪ੍ਰਾਈਜ਼ ਦਿੰਦੇ ਆ ਕੇ, ਉਹਨਾਂ ਕਰਕੇ ਸਾਡੇ ਬੁਟੀਕ ਤੇ ਸੁੱਖ ਨਾਲ ਰੌਣਕ ਵੀ ਰਹਿੰਦੀ ਤੇ ਕੱਪੜਿਆਂ ਦਾ ਖਲਾਰਾ ਵੀ ਬੜਾ ਰਹਿੰਦਾ ਕਿ ਨਹੀਂ?
ਆ ਦੇਖੋ ਕੱਲ।
ਤੁਸੀਂ ਚਾਹ ਨਾ ਥੱਲੇ ਡੋਲ ਦਿਓ। ਤੇ ਹੁਣ ਆਪਾਂ ਅੱਜ ਫੇਰ ਸੈਟਿੰਗ ਕਰਨੀ ਹੈ ਸਾਰਿਆਂ ਦੀ। ਤੇ ਜੇ ਸਾਡੇ ਨੇੜੇ ਤੇੜੇ ਤੋਂ ਸਾਨੂੰ ਕੋਈ ਦੇਖ ਰਿਹਾ ਤਾਂ ਸਾਨੂੰ ਇੱਕ ਦੋ ਕੁੜੀ ਦੀ ਲੋੜ ਹੈ ਕਿ ਨਹੀਂ?
ਹਾਂ
ਤੇ ਜਿਹੜੀ ਪੜ੍ਹੀ ਲਿਖੀ ਵੀ ਹੋਵੇ, ਕਿਸੇ ਕਸਟਮਰ ਨੂੰ ਅਟੈਂਡ ਵੀ ਕਰ ਸਕੇ ਹਨਾ, ਤੇ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਆਪਣਾ ਨੰਬਰ ਹੈਗਾ ਇਕਿਆਸੀ ਚਾਰ ਸੌ ਬਾਹਠ ਦਸ ਪੰਜ ਸੌ ਇੱਕੀ। ਕਿਉਂਕਿ ਕੰਮ ਵਧੀ ਜਾ ਰਿਹਾ ਤਾਂ ਹੁਣ ਮੈਨੂੰ ਲੱਗ ਰਿਹਾ ਕਿ ਮੈਨੂੰ ਨੀਡ ਹੈ ਕਿ ਮੈਂ ਥੋੜਾ ਬਹੁਤਾ ਸਟਾਫ ਵੀ ਜ਼ਰੂਰ ਵਧਾਵਾਂ ਹੁਣ, ਤੇ ਜੇ ਵਧਾਵਾਂਗੇ ਤਾਂ ਆਸਾਨੀ ਰਹੂਗੀ ਕਿ ਨਹੀਂ ਕੁੰਦਰ? ਹਾਂ, ਤੇ ਬਾਕੀ ਚਲੋ ਦੇਖਦੇ ਆ, ਜਿੰਨੇ ਕੁ ਚਿਰ ਆਪਣੀ ਹਿੰਮਤ ਉਹਨਾਂ ਕੁ ਚਿਰ ਤਾਂ ਕਰਾਂਗੇ, ਜਦੋਂ ਹਿੰਮਤ ਜਵਾਬ ਦੇਗੀ ਫਿਰ ਦੇਖਾਂ ਕੀ ਬਣਦਾ।
ਹੂੰ
ਪਹਿਲਾਂ ਮੈਂ ਝਾੜੂ ਲਾ ਲਾ ਬਾਹਰੋਂ, ਤੁਸੀਂ ਅੰਦਰੋਂ ਕਰੋ, ਠੀਕ ਹੈ?
ਹਾਂ, ਤੇ ਲਓ ਜੀ ਆਪਾਂ ਪੀਏ ਚਾਹ ਤੇ ਨਾਲੇ ਜਿਹੜੇ ਆ ਬੁਟੀਕ ਦੇ ਥੋੜ੍ਹੇ ਬਹੁਤੇ ਕੰਮ ਕਰਨ ਵਾਲੇ ਨੇ ਉਹ ਕਰੀਏ। ਸਾਰੇ ਤੈਅ ਲਾ ਕੇ ਰੱਖੀਏ ਆਪਾਂ ਨੂੰ ਕੱਪੜਿਆਂ ਨੂੰ। ਤੇ ਇੱਕ ਆਪਾਂ ਨੇ ਇੱਕ ਆਹ ਸਟੈਂਡ ਹੋਰ ਬਣਵਾਇਆ, ਇਹਦੇ 'ਚ ਪ੍ਰੋਪਰ ਕੱਪੜੇ ਨਾ ਚੰਗੀ ਤਰ੍ਹਾਂ ਟੰਗੇ ਨਹੀਂ ਜਾਂਦੇ, ਇਸ ਕਰਕੇ ਆਪਾਂ ਨੇ ਹੁਣ ਆਹ ਵਾਲਾ ਸਟੈਂਡ ਬਣਾਇਆ। ਹੁਣ ਆਪਾਂ ਇੱਥੇ ਤਿੰਨ ਖਾਨਿਆਂ ਦੇ ਵਿੱਚ ਆਪਾਂ ਆਪਣੇ ਕੱਪੜੇ ਰੱਖ ਸਕਦੇ ਹਾਂ। ਤੇ ਹੁਣ ਲਾਵਾਂਗੇ, ਪਹਿਲਾਂ ਆਹ ਜਿਹੜੇ ਕੱਪੜੇ ਨੇ ਸਾਰੇ ਤੈਅ ਲਾ ਦਈਏ, ਉਸ ਤੋਂ ਬਾਅਦ ਜਿਹੜੇ ਬਾਕੀ ਕੰਮ ਨੇ ਆਪਾਂ ਫੇਰ ਕਰਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਪੀ ਲਈਏ ਚਾਹ।
ਠੀਕ ਹੈ ਜੀ, ਤੇ ਫਿਰ ਤੁਹਾਨੂੰ ਮਿਲਦੇ ਹਾਂ ਚਾਹ ਪੀ ਕੇ, ਤੇ ਜਿਹੜੇ ਕੰਮ ਨੇ ਸਾਰੇ ਬੁਟੀਕ ਦੇ ਦੀ ਸਫਾਈ ਚੰਗੀ ਤਰ੍ਹਾਂ ਕਰਕੇ, ਉਸ ਤੋਂ ਬਾਅਦ ਫਿਰ ਤੁਹਾਨੂੰ ਉਹਦੀ ਲੁੱਕ ਦਿਖਾਊਂਗਾ ਵੀ ਉਹ ਕਿਵੇਂ ਲੱਗ ਰਹੇ ਨੇ ਹੁਣ ਨਾ, ਜਦੋਂ ਸਫਾਈ ਕਰਤੀ ਆਪਾਂ ਨੇ ਸਾਰੇ ਦੀ, ਮਤਲਬ ਕੱਪੜੇ ਸਾਰੇ ਤੈਅ ਲਾ ਕੇ ਚੰਗੀ ਤਰ੍ਹਾਂ ਰੱਖਤੇ।
ਤੇ ਲਓ ਜੀ, ਅੱਜ ਨਾ ਭੈਣ ਹੋਰੀ ਸਾਡੇ ਕੋਲ ਆਏ ਸੀ ਮੋਗੇ ਤੋਂ। I think ਜਦੋਂ ਮੈਂ ਜਰਮਨ ਗਈ ਸੀ ਤਿੰਨ ਚਾਰ ਮਹੀਨੇ ਪਿੱਛੇ ਜੇਕਰ ਆਪਾਂ ਗੱਲ ਕਰੀਏ ਤਾਂ ਉਦੋਂ ਇਹ ਸਾਡੇ ਕੋਲ ਪਹਿਲੀ ਵਾਰ ਇਹਨਾਂ ਨੇ ਵਿਜ਼ਿਟ ਕੀਤਾ ਸੀ, ਹਨਾ?
ਹਾਂਜੀ।
ਤੇ ਸਿਰਫ ਕੰਮ ਦੇਖਣ ਆਏ ਸੀ, ਤਾਂ ਇਹ ਸੋਚ ਕੇ ਆਏ ਸੀ ਵੀਡੀਓ ਦੇਖ ਕੇ ਕਿ ਅਸੀਂ ਕੰਮ ਤੁਹਾਡਾ ਦੇਖਿਆ ਹੋਇਆ, ਤਾਂ ਅਸੀਂ ਇੱਕ ਵਾਰੀ ਸਾਹਮਣੇ ਫੇਸ ਟੂ ਫੇਸ ਕੰਮ ਦੇਖਣਾ।
ਹਾਂ
ਤਾਂ ਭੈਣ ਹੋਰੀ ਜਦੋਂ ਸਾਡੇ ਕੋਲ ਆਏ ਤਾਂ ਸਾਨੂੰ I think ਅੱਠ ਕਿ ਸੱਤ ਸੂਟਾਂ ਦਾ ਆਰਡਰ ਦੇ ਕੇ ਗਏ ਸੀ।
ਹਾਂਜੀ ਹਾਂਜੀ
ਬਾਕੀ ਇਹਨਾਂ ਦੇ ਵਿੱਚ ਵਰਕ ਵਾਲੇ ਜਿੱਦਾਂ ਜਾਂਦੇ ਆਉਂਦੇ ਰਹਿੰਦੇ ਆ, ਉਹਨਾਂ ਦਾ ਸਾਨੂੰ ਕੋਈ ਹਿਸਾਬ ਨਹੀਂ ਹੈਗਾ। ਤੇ ਹੁਣ ਅੱਜ ਫਾਈਨਲੀ ਭੈਣ ਹੋਰਾਂ ਦੇ ਸੂਟ ਬਣ ਗਏ ਤੇ ਭੈਣ ਹੋਰੀ ਸਾਡੇ ਕੋਲੋਂ ਸਿਰਫ ਹੁਣ ਦੇਖਣ ਇਹ ਆਇਆ ਕਿ ਸਾਡਾ ਵਰਕ ਜਿਵੇਂ ਅਸੀਂ ਸੋਚਿਆ ਸੀ ਉਵੇਂ ਹੀ ਹੋਇਆ। ਤੇ ਹੁਣ ਤੁਸੀਂ ਬਾਕੀ ਭੈਣ ਹੋਰਾਂ ਦੇ ਮੂੰਹ ਤੋਂ ਸੁਣੋ ਵੀ ਭੈਣ ਹੋਰਾਂ ਨੂੰ ਕਿਵੇਂ ਦਾ ਲੱਗਿਆ ਕੰਮ।
ਹਾਂਜੀ, ਸਾਨੂੰ ਕੰਮ ਬਹੁਤ ਵਧੀਆ ਲੱਗਿਆ, ਵਰਕ ਵੀ ਬਹੁਤ ਵਧੀਆ ਲੱਗਿਆ।
ਠੀਕ ਹੈ।
ਬਾਕੀ ਅਸੀਂ ਨਾ ਮੋਗੇ ਬ- ਕਾਫੀ ਕੱਪੜਾ ਦੇਖਿਆ ਹੋਇਆ ਸੀ, ਉਹਦੇ ਨਾਲੋਂ ਸਾਨੂੰ ਇਹ ਸਟੱਫ ਦਾ ਫਰਕ ਲੱਗਿਆ ਤੇ ਇਹਨਾਂ ਦੀ ਕਢਾਈ ਦਾ ਬਹੁਤ ਜ਼ਿਆਦਾ ਫਰਕ, ਬਹੁਤ ਸਫਾਈ ਆ।
ਠੀਕ ਹੈ। ਠੀਕ ਹੈ। ਠੀਕ ਹੈ, ਪਤਾ ਕੀ ਹੁੰਦਾ
ਹਾਂਜੀ, ਸਾਡਾ ਨਾ ਕੱਪੜੇ ਦੇਖ ਕੇ ਜਾਣੀ ਮਨ ਖੁਸ਼ ਹੋ ਗਿਆ।
ਬਸ, ਕਿਉਂਕਿ ਅਸੀਂ ਮਿਹਨਤ ਜਦੋਂ ਕੀਤੀ ਹੁੰਦੀ ਸਾਨੂੰ ਇਹ ਹੁੰਦਾ ਕਿ ਤੁਸੀਂ ਜਦੋਂ ਤੁਸੀਂ ਹੌਲੀ ਹੌਲੀ ਗੱਲਾਂ ਕਰ ਰਹੇ ਸੀ ਨਾ, ਮੇਰਾ ਦਿਲ ਐਵੇਂ ਐਵੇਂ ਕਰ ਰਿਹਾ ਸੀ, ਮੈਂ ਕਿਹਾ ਜਾਂ ਤਾਂ ਇਹਨਾਂ ਨੂੰ ਕੋਈ ਕਮੀ ਪੇਸ਼ੀ ਲੱਗ ਰਹੀ ਹੈ ਕੱਪੜੇ 'ਚ।
ਹਾਂਜੀ।
ਬਾਕੀ ਕੱਪੜਾ ਤੁਸੀਂ ਪਸੰਦ ਕਰਕੇ ਗਏ ਸੀ ਉਦੋਂ, ਹਨਾ?
ਹਾਂਜੀ, ਨਹੀਂ ਉਦਾਂ ਟਰਸਟ ਸੀ, ਬਟ ਇਦਾਂ ਸੀ ਸਾਨੂੰ ਕਿ ਅਸੀਂ ਵੀ ਇੱਕ ਵਾਰ ਦੇਖ ਕੇ ਆਈਏ, ਹਨਾ।
ਦੇਖ ਕੇ ਆਈਏ, ਹਾਂਜੀ ਹਾਂ, ਕਿਉਂਕਿ ਕਾਫੀ ਹੋ ਜਾਂਦਾ ਨਾ ਕਈ ਵਾਰ ਅਗਲਾ ਕਹਿੰਦਾ ਕਿ ਆਨਲਾਈਨ ਕੰਮ ਹੈ, ਪਤਾ ਨਹੀਂ।
ਹਾਂਜੀ।
ਨਹੀਂ, ਅਸੀਂ ਐ ਨੂੰ ਆਏ ਸੀ ਵੀ ਇੰਨੀ ਦੂਰੋਂ ਵੀ ਆਏ ਆ।
ਹੂੰ।
ਹਾਂਜੀ ਹਾਂ ਹਾਂ।
ਹਾਂ,
ਤੇ ਇੱਧਰ ਜਿਹੜੇ ਦੀਦੀ ਨੇ ਉਹਨਾਂ ਦੇ ਬੇਟੇ ਦੀ ਮੈਰਿਜ ਹੈ ਤੇ ਹਜੇ ਇਹਨਾਂ ਦੇ ਕਾਫੀ ਸੂਟ ਬਣ ਰਿਹਾ।
ਹਾਂਜੀ।
ਇਹ ਸਿਰਫ ਆਪਾਂ ਤੁਹਾਨੂੰ ਅਨਸਟਿਚ ਵੈਸੇ ਦੀਦੀ ਹੋਰਾਂ ਨੂੰ ਦਿਖਾਏ ਨੇ ਤੇ ਹੁਣ ਸਾਰੇ ਸੂਟ ਇਹਨਾਂ ਦੇ ਸਟਿਚ ਹੋ ਜਾਣੇ ਨੇ। ਤੋ
ਬਾਕੀ ਹੁਣ ਅਸੀਂ ਕੰਮ ਦੇਖ ਚੱਲੇ
ਜਦੋਂ ਸਟ੍ਰੈਚ ਹੋ ਗਈ ਬਣਾਉਣੀ।
ਹਾਂ,
ਹਨਾ, ਵੀ ਹੁਣ ਅਸੀਂ ਉੱਥੋਂ ਹੀ ਬੈਠੇ ਵੀ ਕੰਮ ਦੇ ਸਕਦੇ ਹਾਂ, ਆਰਡਰ ਦੇ ਸਕਦੇ ਹਾਂ।
ਬਿਲਕੁਲ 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 ਸਹੀ ਗੱਲ ਹੈ।
ਹਾਂਜੀ।
ਤੇ ਇਹਦਾ ਪਤਾ ਵੀ ਲੱਗ ਜਾਂਦਾ ਕਿ ਕਿਵੇਂ ਦਾ ਮਟੀਰੀਅਲ ਲੱਗਾ ਸਾਡੇ ਸੂਟ ਦੇ ਉੱਪਰ, ਹਨਾ?
ਹਾਂਜੀ, ਪਤਾ ਲੱਗ ਜਾਂਦਾ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਮਟੀਰੀਅਲ ਲੱਗਾ, ਕਾਫੀ ਸਫਾਈ ਆ।
ਤੇ ਕੱਪੜਾ ਤੁਸੀਂ ਬਸ ਠੀਕ ਹੈ, Thank you, bus
ਬਸ। okay ਜੀ, thank you ਤੁਹਾਡਾ ਬਹੁਤ ਬਹੁਤ Thank you.
thank you. ਨਹੀਂ, ਸਾਨੂੰ ਬੜੀ ਖੁਸ਼ੀ ਹੋਈ ਤੁਸੀਂ ਆਏ।
ਹਾਂਜੀ।
ਤੁਸੀਂ ਨਾ ਪਹਿਲੀ ਗੱਲ ਤਾਂ ਕਿ ਤੁਸੀਂ ਲੈ ਕੇ ਆਏ ਇਹਨਾਂ ਨੂੰ, ਕਿਉਂਕਿ ਤੁਹਾਨੂੰ ਵੀ ਟੈਨਸ਼ਨ ਸੀ ਕਿਤੇ ਨਾ ਕਿਤੇ ਵੀ ਇੰਨੀ ਦੂਰ ਮੋਗੇ ਤੋਂ ਆਏ ਨੇ, ਦੇਖੋ ਦੋ
ਹਾਂਜੀ। ਹਾਂਜੀ ਹਾਂਜੀ।
ਹੂੰ ਹੂੰ
ਤਿੰਨ ਘੰਟੇ ਡਰਾਈਵ ਤਾਂ ਹੈਗੀ ਹੈ ਨਾ ਗੱਡੀ ਤੇ, ਤਾਂ ਐਡੀ ਦੂਰੋਂ ਆਉਣਾ ਤੇ ਅੱਗੋਂ ਕੁਝ ਨਾ ਮਿਲੇ ਤਾਂ ਆਪਾਂ ਕਹਿੰਦੇ ਵੀ ਲੈ ਗਏ ਵੀ ਐਡੀ ਦੂਰ, ਖਰਚਾ ਵੀ ਕੀਤਾ ਗੱਡੀ ਦੇ ਤੇਲ ਦਾ ਤੇ ਕੁਝ ਬਣਿਆ ਵੀ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤਾਂ ਮੈਨੂੰ ਵੀ ਬੜੀ ਟੈਨਸ਼ਨ ਸੀ ਕਿ ਇੱਕ ਵਾਰ ਤੁਸੀਂ ਆ ਕੇ ਦੇਖ ਜਾਓ।
ਹਾਂਜੀ, ਨਹੀਂ ਅਸੀਂ ਦੇਖ ਲਿਆ ਅੱਜ, ਮਨ ਸਾਡਾ ਖੁਸ਼ ਹੋ ਗਿਆ।
ਤੇ ਭੈਣ ਨੂਰੀ ਠੀਕ ਹੈ, ਹਾਂ ਬਸ ਸਹੀ।
ਹੁਣ ਅਸੀਂ ਉੱਥੋਂ ਹੀ ਆਰਡਰ ਦੇ ਦਿਆ ਕਰਾਂਗੇ ਤੁਹਾਨੂੰ। ਹਾਂਜੀ।
Thank you ਦੀਦੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਹਾਂਜੀ ਹਾਂਜੀ।
ਤੇ ਸੌਰੀ ਮੈਂ ਤੁਹਾਨੂੰ ਇੰਨਾ ਟਾਈਮ ਨਹੀਂ ਦੇ ਪਾਈ ਕਿਉਂਕਿ ਮੈਂ ਉਧਰ ਬਿਜ਼ੀ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਤੇ ਵੀ ਟੈਨਸ਼ਨ ਹੁੰਦੀ ਨਾ, ਕਈ ਵਾਰ ਸਾਨੂੰ ਮੈਸੇਜ ਆ ਜਾਂਦੇ ਆ ਕਿ ਦੀਦੀ ਅਸੀਂ ਨਾ ਫਲਾਣੀ ਜਗ੍ਹਾ ਤੋਂ ਆਨਲਾਈਨ ਸੂਟ ਮੰਗਵਾ ਲਿਆ, ਉਹ 'ਚ ਦੇਖਿਆ ਕੁਝ ਹੋਰ ਤੇ ਭੇਜ ਕੁਝ ਹੋਰ ਦਿੱਤਾ।
ਹਾਂਜੀ ਹਾਂਜੀ।
ਬਹੁਤੀਆਂ ਜਗ੍ਹਾ ਤੇ ਇਦਾਂ ਕੁਝ ਹੁੰਦਾ ਤੇ ਬਟ ਸਾਡਾ ਬਿਲਕੁਲ ਜੈਨੂਅਨ ਕੰਮ ਹੈ, ਤੁਸੀਂ ਸੁਣ ਸਕਦੇ ਹੋ। ਬਾਕੀ ਤੁਸੀਂ ਹਾਂ ਬਿਲਕੁਲ ਬਿਲਕੁਲ ਮੰਗਵਾ ਆ ਸਕਦੇ ਹੋ।
ਹਾਂਜੀ, ਨਹੀਂ ਤੁਸੀਂ ਟਰਸਟ ਕਰ ਸਕਦੇ ਹੋ ਸਾਡੇ ਕਹਿਣ ਤੇ। ਹਾਂਜੀ, ਤੁਸੀਂ ਸੂਟ ਬੈਠੇ ਘਰ ਮੰਗਵਾ ਸਕਦੇ ਹਾਂਜੀ।
ਬਾਕੀ ਜੋ ਤੁਸੀਂ ਜਿੰਨਾ ਨੇੜੇ ਤੋਂ ਦੀਦੀ ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਆ ਨਾ, ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਇੰਨਾ ਨੇੜੇ ਤੋਂ ਵੀਡੀਓ 'ਚ ਦਿਖਾਉਂਦਾ ਹੋਣਾ ਹੈ, ਹਨਾ।
ਹਾਂਜੀ। ਨਹੀਂ ਨਹੀਂ, ਤੁਹਾਡੀ ਵੀਡੀਓ ਵੀ ਲੌਂਗ ਹੁੰਦੀ ਥੋੜੀ ਜਿਹੀ, ਤੁਸੀਂ ਪ੍ਰੋਪਰ ਟਾਈਮ ਦਿੰਦੇ ਆ।
ਹਾਂ, ਉਹ ਇਸ ਟਾਈਮ ਇਸ ਚੀਜ਼ ਦਿੰਦੇ ਆ ਕਿ ਤੁਹਾਨੂੰ ਸਮਝਾ ਸਕੀਏ ਤਰੀਕੇ ਨਾਲ, ਕਿਉਂਕਿ ਸਾਹਮਣੇ ਹੁਣ ਤੁਸੀਂ ਜਿਹੜੀ ਮੇਰੇ ਨਾਲ ਫੇਸ ਟੂ ਫੇਸ ਗੱਲ ਕਰ ਰਹੇ ਹੋ ਉਹ ਅਲੱਗ ਚੀਜ਼ ਹੈ, ਤੇ ਤੁਸੀਂ ਘਰੇ ਬੈਠ ਕੇ ਦੇਖਣੀ ਇੱਕ ਵਾਰ ਤੁਹਾਡੇ ਦਿਮਾਗ 'ਚ ਆਊਗਾ ਹਾਏ ਇੰਨਾ ਮਹਿੰਗਾ ਸੂਟ ਹੈ, ਕਿਤੇ ਨਾ ਹੋਵੇ ਪੇਮੈਂਟ ਪਾ ਦੀ ਸੂਟ ਆਵੇ ਹੀ ਨਾ, ਹਨਾ।
ਹਾਂਜੀ, ਸਮਝਾ ਸਕੀਏ, ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹ ਚੀਜ਼ ਬਹੁਤ ਹੁੰਦੀ, ਮੈਨੂੰ ਕਈਆਂ ਦੇ ਮੈਸੇਜ ਵੀ ਆਉਂਦੇ ਆ, ਪਰ ਇਦਾਂ ਦਾ ਸਾਡੇ ਕੋਲ ਕੁਝ ਨਹੀਂ ਹੈਗਾ, ਸਾਡੇ ਕੋਲ ਜੋ ਹੈਗਾ ਸੱਚਾਈ ਹੈ ਤੇ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਸੱਚਾਈ ਹੈ, ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਭੈਣ ਹੁਰੀ ਹੁਣ ਚੱਲੇ ਨੇ ਕਿਉਂਕਿ ਲੇਟ ਬਹੁਤ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਠੀਕ ਹੈ ਕਮਲ, ਫਿਰ ਉਹ ਤੁਸੀਂ ਲੈ ਲਿਆ ਸੀ?
ਹਾਂਜੀ, ਠੀਕ ਹੈ ਜੀ, thank you ਦੀਦੀ। ਹਾਂਜੀ, ਓਕੇ ਜੀ।
Welcome ਜੀ। ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਮੈਨੂੰ ਫੋਨ ਤੇ ਦੱਸ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਹਾਂਜੀ, ਹੁਣ ਤਾਂ ਚੱਲਦਾ ਹੀ ਰਹਿਣਾ।
ਨਹੀਂ ਨਹੀਂ, ਇੰਨੇ ਸੋਹਣੇ ਸੂਟ ਬਣ ਕੇ ਹੁਣ ਕਮੀ ਪੇਸ਼ੀ ਕਾਹਦੀ?
ਠੀਕ ਹੈ ਜੀ, ਠੀਕ ਹੈ, ਧਿਆਨ ਨਾਲ ਜਾਇਓ ਹੁਣ ਤੁਸੀਂ, ਠੀਕ ਹੈ। ਤੇ ਬਸ ਇਹ ਮੈਂ ਸਿਮਰਨ ਨਾਲ ਜੀ ਭੈਣ ਹੋਰੀ ਚਲੇ ਗਏ ਜਿਹੜੇ ਆਏ ਸੀ ਆਰਡਰ ਦੇਣ ਵਾਸਤੇ, ਤੇ ਆਰਡਰ ਆਪਣਾ ਜਿਹੜਾ ਹੁੰਦਾ ਰੈਡੀ ਹੋਇਆ ਸੀ ਉਹ ਦੇਖ ਗਏ ਤੇ ਹੋਰ ਆਰਡਰ ਦੇ ਗਏ ਸੂਟਾਂ ਦਾ।
ਹਾਂਜੀ ਹਾਂਜੀ।
ਤੇ ਮੈਂ ਨਾ ਤੁਸੀਂ ਦੇਖ ਲਓ ਵੀ ਫਿਰ ਅਗਲਾ ਕਹਿੰਦਾ ਨਾ ਇਦਾਂ ਤੇ ਉਦਾਂ, ਤੇ ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ। ਹੁਣ ਟਾਈਮ ਹੋ ਗਿਆ ਹਮ, ਬਾਰਾਂ ਇੱਕ ਦੋ ਵੱਜ ਗਿਆ ਤੇ ਸਵੇਰ ਦੇ ਇਦਾਂ ਹੀ ਭੁੱਖੇ ਢਿੱਡ ਫਿਰੀ ਜਾਂਦੇ, ਚਾਹ ਪੀਤੀ ਹੋਈ ਬਸ, ਚਾਹ ਪੀ ਪੀ ਕੇ ਕਾਲਜਾ ਫੂਕਿਆ ਪਿਆ। ਹੁਣ ਮੈਂ ਰੋਟੀ ਖਾਣ ਆਈ ਆ ਤੇ ਅਜੇ ਵੀ ਸੁੱਖ ਨਾਲ ਕੰਮ ਇੰਨਾ ਜ਼ਿਆਦਾ, ਚਲੋ ਵਾਹਿਗੁਰੂ ਪਰਮਾਤਮਾ ਇਦਾਂ ਹੀ ਰੱਖੇ ਕੰਮ ਕਾਰ ਹਨਾ। ਤੇ ਰੋਟੀ ਖਾ ਕੇ ਤੇ ਫਿਰ ਮੈਂ ਜਾਣਾ ਬੁਟੀਕ ਤੇ, ਕਿਉਂਕਿ ਕੋਰੀਅਰ ਰਹਿ ਗਏ ਅੱਜ। ਹੁਣ ਕੋਰੀਅਰ ਕੱਢਣੇ ਆ ਸਾਰੇ ਜਿੰਨੇ ਕੁ ਪੈਕ ਹੋਏ ਉਹ ਵਾਲੇ, ਤੇ ਬਾਕੀ ਹੋਰ ਕੱਢਣੇ ਨੇ ਉਹ ਕੱਢਦੇ ਆ ਜਾ ਕੇ, ਠੀਕ ਹੈ ਜੀ। ਤੇ ਹਾਂ, ਕੱਲ ਕਿਸੇ ਭੈਣ ਦਾ ਫੋਨ ਆਇਆ, ਮੈਸੇਜ ਆਇਆ ਸੀ, ਕਹਿੰਦੇ ਕਿ ਅਮਨ ਨੂੰ ਵੀ ਵੀ ਮਾਈਂਡ ਨਾ ਕਰੋ। ਵੈਸੇ ਤਾਂ ਮੈਂ ਮਾਈਂਡ ਬਹੁਤ ਘੱਟ ਕਰਦੀ, ਜਿਹੜਾ ਕੋਈ ਚੁਭਵੀਂ ਦੀ ਗੱਲ ਕਰਦਾ ਉਹਦਾ ਮਾਈਂਡ ਕਰਦੀ ਹੁੰਦੀ ਹਾਂ ਮੈਂ। ਤੇ ਉਹ ਕਹਿ ਰਹੇ ਸੀ ਵੀ ਤੁਹਾਨੂੰ ਆਦਤ ਹੈ ਕਿ ਇੱਦਾਂ ਮੂੰਹ ਤੁਸੀਂ ਉਹ ਕਰਦੇ ਹੋ, ਹਿਲਾਈ ਜਾਂਦੇ ਹੋ, ਪਤਾ ਨਹੀਂ ਕਿੱਦਾਂ। ਭੈਣੇ ਮੈਨੂੰ ਨਾ ਇੱਦਾਂ ਬੁੱਲ ਟੁੱਕਣ ਦੀ ਆਦਤ ਹੈ, ਮੈਂ ਐਂ ਕਰੀ ਜਾਂਦੀ ਹਾਂ ਐਵੇਂ ਕਰਕੇ, ਤੇ ਉਹ ਮੈਨੂੰ ਆਦਤ ਆ, ਮੈਨੂੰ ਜਾਂਦੀ ਨਹੀਂ ਹੈਗੀ, ਪਤਾ ਨਹੀਂ ਮੈਨੂੰ ਕੀ ਪ੍ਰੋਬਲਮ। ਇੱਕ ਨਾ ਮੇਰੇ ਮੂੰਹ ਦੇ ਵਿੱਚ ਵੀ ਪ੍ਰੋਬਲਮ ਹੈ, ਮੇਰੇ ਨਾ ਸਾਈਡ ਤੋਂ ਨਾ ਇੱਦਾਂ ਇੱਧਰ ਵਾਲੀ ਸਾਈਡ ਤੋਂ ਅੰਦਰਲੇ ਪਾਸੇ ਨਾ ਸਕਿਨ ਜਿਹਾ ਮਾਸ ਜਿਹਾ ਨਿਕਲੀ ਜਾਂਦਾ, ਤੇ ਫਿਰ ਉਹ ਮੈਂ ਦੰਦਾਂ ਨਾਲ ਖਿੱਚੀ ਜਾਂਦੀ ਹੁੰਦੀ ਆ। ਇਸੇ ਕਰਕੇ ਨਾ ਮੈਨੂੰ ਸਾਰਾ ਦਿਨ ਮੇਰਾ ਐਂ ਐਂ ਕਰਦੇ ਲੰਘ ਜਾਂਦਾ ਏ। ਤੇ ਪ੍ਰੋਬਲਮ ਨਹੀਂ ਹੈਗੀ ਭੈਣੇ, ਮੈਨੂੰ ਆਦਤ ਪਈ ਹੋਈ ਹੈ ਮਾੜੀ, ਤੇ ਮੈਂ ਛੇਤੀ ਇਹ ਆਦਤ ਨੂੰ ਸੈੱਟ ਕਰਾਂਗੀ ਆਪਣੀ ਨੂੰ, ਠੀਕ ਹੈ।
ਕਿਵੇਂ ਕਿਵੇਂ ਕੀ ਅੱਜ ਛੇਤੀ ਆ ਗਏ ਇਹ?
ਬੰਕ ਮਾਰ ਕੇ ਆਇਆ।
ਅੱਛਾ, ਹੈ ਫਤਿਹ ਹੈਂ?
ਹਾਏ,
ਤੇ ਦੇ ਮੰਮਾ ਨੇ ਕਿਹਾ ਸੀ ਵੀ ਤੂੰ ਸੈਕਿੰਡ ਰਾਊਂਡ ਆਣਾ ਹੈ, ਤੂੰ ਪੜ੍ਹ ਲੇਗਾ।
ਹਾਂ ਹਾਂ।
ਇਹ
ਪੜ੍ਹਨਾ ਨਹੀਂ, ਪੰਜਾਬੀ ਦਾ ਪਾਏਗਾ, ਪੰਜਾਬੀ ਦਾ ਪੇਪਰ ਆਉਂਦਾ।
ਤੇ ਕੀ ਕਰ,
ਨਹੀਂ ਫਿਰ ਪਹਿਲਾਂ ਕਿਉਂ ਜਦੋਂ ਮੰਮਾ ਨੇ ਕਿਹਾ ਸੀ ਵੀ ਸੈਕਿੰਡ ਰਾਊਂਡ ਹੀ ਆਉਣਾ ਹੈ?
ਇਹ ਦੇਖੋ ਪਾਪਾ, ਐਡੇ ਐਡੇ ਦਾ ਕੁਐਸਚਨ ਆਨਸਰ ਸਾਨੂੰ ਪਾ ਕੇ ਦਿੰਦੇ ਨੇ ਤੇ ਆਪ ਇੰਨਾ ਥੋੜਾ ਥੋੜਾ ਕੰਮ ਕਰ ਰਹੇ ਹੁੰਦੇ ਨੇ ਟੀਚਰ, ਤਾਂ ਸਾਨੂੰ ਐਡੇ ਐਡੇ ਕੰਮ ਦੇ ਦਿੰਦੇ ਨੇ।
ਫਿਰ ਦੇਣੇ ਨੇ ਪੁੱਤ, ਤੁਸੀਂ ਪੜੋਗੇ ਤਾਂ ਹੀ ਪੜੋਗੇ ਤੁਸੀਂ।
ਤਾਂ ਹੀ ਪੜ੍ਹੇਗਾ, ਤਾਂ ਹੀ ਪੜ੍ਹੇਗਾ ਤੇਰਾ ਡਰਦਾ
ਡੇਵੜੀ ਤੇ ਮੈਂ ਤਾਂ ਡੇਵੜੀ ਤੇ ਮੈਂ
ਹੈਂ?
ਕਿਉਂ ਆ?
ਕੋਈ ਨਾ, ਮੰਮਾ ਤੋਂ ਇਹਦੀ ਡਾਂਟ ਪਵਾਉਣਾ ਅੱਜ।
ਆਹੋ।
ਕੀ ਹੁੰਦਾ ਹੈ?
ਕੀ ਹੋ ਗਿਆ ਸੀ?
ਤੇ ਉੱਥੇ ਬਹਿ ਕੇ ਟੋਏ 'ਚ ਤੇ ਮਿੱਟੀ ਪਾ ਕੇ ਤੇ ਕਹਿੰਦਾ ਮੈਂ ਸਟੱਡੀ ਕਰ ਰਿਹਾ, ਕਹਿੰਦਾ
ਉਹ ਦੇਖੋ।
ਕੀ ਦੇਖਾਂ?
ਉਹ ਕਹਿੰਦਾ
ਆਏ ਹਾਏ।
ਇਹਨੂੰ ਪੁੱਛ, ਕਹਿੰਦਾ ਪਾਪਾ ਮੇਰੀ ਇੱਜ਼ਤ ਦੀ ਗੱਲ ਆ ਮਾਰੇ ਹੁਣ।
ਮੇਰੀ ਗੱਲ ਸੁਣ,
ਇੱਜ਼ਤ ਵਾਲੀ ਕਿਹੜੀ ਗੱਲ ਹੈ?
ਉੱਧਰ ਕੀ ਕਰ ਰਿਹਾ ਸੀ ਪਾਣੀ ਕੋਲੇ? ਜੇ ਸਰ ਡਿੱਗ ਜਾਂਦਾ ਪਾਣੀ 'ਚ ਫੇਰ ਹੈਂ?
ਪੁੱਛ ਪੁੱਛ। ਹਾਂ।
ਇੱਧਰ ਮੂੰਹ ਕਰੋ, ਇਹਦਾ ਇੱਜ਼ਤ ਦਿਖਾਓ।
ਮੈਂ ਇਹਨੂੰ ਕਿੰਨੀ ਵਾਰੀ ਕਿਹਾ ਵੀ ਰੋਡ ਤੇ ਜਾਣਾ ਨਹੀਂਗਾ।
ਕੋਲ ਇੱਜ਼ਤ ਤੇਰੀ ਰੋਡ ਤੇ ਬਾਜ਼ਾਰ ਵਿੱਚ।
ਲਿਆਓ ਦਿਖਾਓ ਇੱਜ਼ਤ ਦਾ ਸਵਾਲ, ਇੱਧਰ ਕਰ ਇੱਜ਼ਤ ਤੂੰ ਨਾ ਯਾਰ।
ਇਧਰ ਮੂੰਹ ਕਰ, ਉੱਪਰ ਉੱਪਰ ਮੂੰਹ ਕਰ।
ਜੱਫੀ ਜੱਫੀ ਪਾਓ, ਜੱਫੀ ਪਾਓ, ਜੱਫੀ ਪਾਓ, ਜੱਫੀ ਪਾਓ, ਜੱਫੀ ਪਾਓ, ਕਿਸ ਕਰੋ, ਕਰੋ ਗੁੰਦਰ ਕਰੋ, ਪਾਓ ਜੱਫੀ ਪਾਓ ਯਾਰ।
ਪਾਪਾ ਨਾਲ ਦੇ ਕੱਪੜੇ ਪਾਏ ਤੇਰੇ।
ਛੱਡੋ।
ਉਹ ਦੇਖੀ ਹੁਣ ਮੈਨੂੰ ਬੋਲੂਗਾ, ਦੇਖ ਦੇਖ ਸਾਡੀ ਹੋ ਰਿਹਾ।
ਹੂੰ
ਹੁਣ ਫੇਰ ਜਾ ਰਿਹਾ ਉਧਰ,
ਉਹ ਦੇਖ।
ਫੇਰ ਜਾਏਗਾ ਉਧਰ।
ਕੌਣ ਡਿੱਗ ਗਿਆ? ਉਹ ਮੱਛੀ ਫਾਰਮ ਆ, ਉਹ ਚ ਮੱਛੀਆਂ ਲਿਆ ਕੇ ਪਾ ਦੋ, ਕੋਈ ਫਾਇਦਾ ਤਾਂ ਲਈ
ਸਹੀ ਗੱਲ ਹੈ, ਮੱਛੀ ਤਾਂ ਖਾਇਆ ਕਰੀ, ਅੱਖਾਂ ਦੀ ਰੋਸ਼ਨੀ ਵਾਸਤੇ।
ਹੈ।
ਭਾਬੀ ਨੂੰ ਤਾਂ ਖਵਾਓ ਪਹਿਲਾਂ ਮੱਛੀ।
ਨਹੀਂ ਨਹੀਂ, ਅਮਨ ਨੂੰ ਖਵਾਓ ਪਹਿਲਾਂ, ਅਮਨ ਨੂੰ ਖਵਾਓ।
ਹੂੰ, ਭਾਬੀ ਦੇ ਅੱਖਾਂ ਅੱਖਾਂ ਦੀ ਰੋਸ਼ਨੀ ਭਾਬੀ ਦੀ ਵਧਾਈ ਹੈ।
ਮੇਰੀ ਤਾਂ ਪੂਰੀ, ਮੇਰੀ ਪੂਰੀ, ਅਮਨ ਦੀ ਘੱਟ।
ਮੇਰੀ ਘੱਟ ਇੰਨਾ, ਮੈਨੂੰ ਖਵਾਓ ਪਹਿਲਾਂ। ਆਦੇ ਚ ਵਾਕਿਆ ਤੁਹਾਨੂੰ ਮੱਛੀਆਂ ਚਾਰ ਲਿਆ ਕੇ ਪਾ ਦਈਏ ਹੈ, ਮੱਛੀ ਫਾਰਮ ਆ ਜਾਣਾ।
ਸਿੱਟ ਦੋ, ਲੈ ਆਓ ਉੱਥੋਂ ਮੱਛੀਆਂ ਤੇ ਸਿੱਟ ਦੋ ਵਿੱਚ ਚਾਰ ਕੇ, ਚਾਹੇ ਦਸ ਸਿੱਟ ਦੋ, ਚਾਰ ਦਾ ਕੀ, ਦਸ ਦਸ ਸਿੱਟ ਦੋ ਮੱਛੀ।
ਅੱਜ ਲੈ ਆਉਂਦੇ ਆ। ਹੋਰ ਕੀ ਹੈ?
ਇੱਕ ਉਹ ਟੋਇਆ, ਇੱਕ ਉਹ ਚ।
ਹੋਰ ਦੋ ਟੋਏ, ਇੱਕ ਟੋਇਆ ਉਹ ਸੀ, ਇੱਕ ਆ ਉਰੇ ਸੀ, ਦੋ ਤਿੰਨ ਮੱਛੀ ਫਾਰਮ ਆ ਜਾਣੇ ਕਰਤਾਰਪੁਰੀ ਚ।
ਇਹ ਤਾਂ ਸਾਡੇ ਨੇ ਤਿੰਨ ਪੰਜ ਪੰਜ ਸੌ ਦੇ, ਇੱਕ ਦੋ ਸੌ ਦਾ, ਤਿੰਨ ਸੌ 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 ਦੇ। ਮੈਂ ਤੋਂ ਚੰਗਾ ਤਾਂ ਨਾ।
ਕੀ ਹੋ ਗਿਆ?
ਦੋ ਹਜ਼ਾਰ ਰੁਪਈਆ ਗੁੰਮ ਹੋ ਗਿਆ ਯਾਰ ਮੇਰਾ।
ਕਿਹਦਾ? ਐ ਕਿਵੇਂ ਗੁੰਮ ਹੋ ਗਿਆ?
ਗਗਨ ਨੇ ਕੱਲ ਮੇਰੇ ਕੋਲ ਗੂਗਲ ਪੇ ਕਰਾਏ ਸੀ ਪਰਸੋਂ ਚੌਥ ਅਮਜਦ ਨੂੰ ਦੇਣ ਨੂੰ, ਇਹਨੇ ਦੋ ਹਜ਼ਾਰ ਦਿੱਤਾ, ਉਹ ਹੁਣ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।
ਤੁਹਾਡੇ ਤਾਂ ਘਰ ਵੀ ਨਹੀਂ ਕੋਈ ਆਉਂਦਾ ਹੈਗਾ।
ਇੱਥੇ ਨਹੀਂ, ਉੱਥੇ ਫੜਾਏ ਨੇ ਇੱਥੇ। ਇਹ ਵੀ ਮੈਂ ਗੁੰਮ ਕਰ ਲੱਗੀ ਆ।
ਕੈਮਰਾ ਚੈੱਕ ਕਰ ਲਓ, ਆ ਦੇਖ
ਕੈਮਰਾ ਪਤਾ ਹੀ ਨਹੀਂ ਨਾ ਕਿਵੇਂ ਫੜਾਏ ਗੁੰਮ
ਹੈ ਵੀ ਇਧਰ ਕਿੰਨੀ ਤੇਜ਼। ਇਹ ਤੁਹਾਡੀਆਂ ਗੱਲਾਂ ਚੰਗੀਆਂ ਨਹੀਂ ਹੈਗੀਆਂ ਹੈ।
ਤੇਰੇ ਪਿੱਛੇ।
ਤੁਸੀਂ ਆਪਣੇ ਘਰੇ ਸਾਰੀ ਸਫਾਈ ਕਰਕੇ ਸਾਡੇ ਬੁਟੀਕ ਅੱਗੇ ਤੁਸੀਂ ਗੰਦ ਪਾ ਕੇ ਆਏ ਹੋ।
ਜਿਹੜਾ ਗੰਦ ਪਾਇਆ
ਔਰ ਗੱਦਾ ਸੁੱਕਣੇ ਪਾਇਆ ਬੁਟੀਕ ਦੇ ਅੱਗੇ। ਅਗਲਾ ਕੋਈ ਤੁਹਾਡੀ ਇਹੀ ਸ਼ਾਦੀ ਸੀ ਕਸਟਮਰ ਆਵੇ ਤੇ ਵੱਡ ਉਹ ਡਿੱਗ ਜੇ ਛੇਡਾ ਕਰਕੇ।
ਇੱਥੇ ਹੁਣ ਕਲੇਸ਼, ਇੱਥੇ ਹੁਣ ਕਲੇਸ਼ ਹੀ ਰਿਹਾ ਕਰੇਗਾ। ਨਾਲੇ ਗਗਨ ਗੱਦਾ ਧੋ ਕੇ ਦਿੱਤਾ, ਇੰਨੀ ਸ਼ਰਮ ਨਹੀਂ ਕੀਤੀ ਕਿ ਕੱਲੀ ਲੱਗੀ ਸਿਰ ਦੀ ਕੰਮ ਹੀ ਕਰਾ ਦਾਂ ਨਾਲ।
ਹਾਂ, ਧੋ ਕੇ ਦਿੱਤਾ। ਮੇਰਾ ਕੰਮ ਪਤਾ ਕਿੰਨਾ ਸਾਰਾ ਕੰਮ ਕੱਢਿਆ ਅੱਜ ਬੁਟੀਕ ਦਾ।
ਤੂੰ ਕੰਮ ਕੱਢਿਆ ਤਾਂ ਮੈਂ ਨਹੀਂ ਕੱਢਣਾ ਨਾ ਮੇਰਾ।
ਹੋਰ ਤੇ ਤੂੰ ਵੀ ਕੰਮ ਹੀ ਕੱਢਿਆ ਦੇਖ ਸਾਰਾ ਸਾਫ਼ ਕਰਕੇ।
ਹਾਂ
ਲੈ ਸੋਨੂ ਨੇ ਸਫਾਈ ਕਰਤੀ। ਲੈ ਤੂੰ ਜਾ ਵੀ ਦਫਾ।
ਨਾ ਨਹੀਂ, ਇਹ ਵਿਚਾਰਾ ਵੀਡੀਓ ਬਣਾ ਰਿਹਾ, ਉਹਨੇ ਆਪਣੀ ਮੰਮਾ ਨੂੰ।
ਕਹਿੰਦੇ ਫਤਿਹ ਨੂੰ ਟੇਬਲ ਤੇ ਆਉਂਦੇ ਨਹੀਂ ਕਹਿੰਦੇ।
ਆਉਂਦੇ ਤਾਂ ਹੈਗੇ ਨੇ।
ਕਿਹੜੇ ਸੁਣਾ ਫਿਰ,
ਸਾਰੇ ਆਉਂਦੇ ਨੇ ਮੁੰਡੇ।
ਸੱਤ ਦਾ ਸੁਣਾ, ਸੱਤ ਦਾ।
ਨਹੀਂ ਪੁੱਤ, ਆਪਾਂ ਏਦਾਂ ਥੋੜੀ ਕਿਸੇ ਨੂੰ
ਸੁਣਾ ਸੁਣਾ ਦੇ।
Seven zero ਦਾ zero, seven one seven, seven two ਦਾ forty, seven three ਦਾ twenty, seven seven ਦਾ forty, seven five ਦਾ thirty five, seven six ਦਾ forty two, seven seven ਦਾ forty nine, seven eight ਦਾ fifty six, seven nine ਦਾ sixty three, seven ten ਦਾ seventy three.
proof ਕਰਕੇ। Very ਗੁੱਡ।
ਲਓ ਜੀ, ਹੈ ਕੋਈ ਫਤਿਹ ਦੇ ਮੁਕਾਬਲੇ ਹੋਰ ਕੋਈ ਹੈ?
ਲਓ ਜੀ,
ਅਲੈਵਨ ਦਾ ਸੁਣਾਵਾ? Eleven zero ਦਾ।
ਉਹ ਛੱਤ ਵੀ ਪਾਤੀ ਸੋਨੂ ਨਾਲ ਉੱਤੇ।
ਫਿਰ ਕੋਠੇ ਤੇ ਜਾਣਾ ਨਹੀਂ ਹੈਗਾ ਨਾ, ਕੋਠੇ ਤੇ ਕਰਨਾ ਜਾ ਕੇ ਜਿੰਨਾ ਚਿਰ ਉੱਤੇ ਉਹ
ਹੋਰ ਨਹੀਂ, ਇਹ ਤਾਂ ਗੱਲ ਹੈ, ਕੋਠੇ ਜਾ ਕੇ ਕੀ ਕਰਨਾ ਵੀ ਵਾਧੂ ਹੀ।
ਜਿੱਦਣ ਦੀਵਾਲੀ ਆਊਗੀ ਉਦੋਂ ਜਾਵਾਂਗੇ।
ਉਧਰੋਂ ਚੜ ਕੇ ਕਰਾਂਗੇ।
ਹੂੰ, ਦੀਵਾਲੀ ਦੇ ਤਾਂ ਉਦੋਂ ਨੂੰ ਤਾਂ ਦੀਵਾਲੀ ਨੂੰ ਉੱਤੇ ਹੋਰ ਘਰ ਪਾ ਦੇਣਾ।
ਆਹ।
ਹਾਂ, ਗੱਲਾਂ ਦੇਖ ਉਹਦੇ ਕਿਹੜੀਆਂ ਕਰਦਾ ਤੂੰ ਵੀ।